ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਜੀ, ਤਹਿਸੀਲ ਤੇ ਜ਼ਿਲ੍ਹਾ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ ਜੀ।
ਹਾਂ,
ਆਪ ਵੀ ਚੰਗੀ ਬਹੁਤ ਆ ਤੇ ਮਗਰ ਬੱਚਾ ਵੀ ਵੀਰੇ ਟੌਪ ਦਾ ਹੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ ਵੀਰੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਛੇ ਤਿਰਾਨਵੇਂ ਚੁਰਾਸੀ ਤਿੰਨ ਚੁਰਾਸੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਆ ਜੀ।
ਕਦੋਂ ਸੂਈ ਹੈ ਜੀ?
ਇਹ ਤੜਕੇ ਹੀ ਸੂਈ ਆ ਜੀ।
ਬੱਚਾ ਕੀ ਦਿੱਤਾ ਜੀ?
ਬ- ਬੱਚਾ ਵੱਛੀ ਆ ਜੀ ਮਗਰ।
ਵੱਛੀ ਬਹੁਤ ਟੌਪ ਦੀ ਦਿੱਤੀ ਆ।
ਹਾਂਜੀ,
ਬਾਕੀ ਨਾੜੂਆ ਕੱਚਾ ਹੀ ਆ, ਦੇਖ ਸਕਦੇ ਹੋ।
ਜੇਰ ਜੂਰ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਬੱਚਾ ਪੂਰਾ ਨਿੱਗਰ ਬੱਚਾ ਦਿੱਤਾ ਜੀ। ਫੁੱਲ ਵੇਟ ਲਾਏ ਨਹੀਂ ਬਈ, ਛੋਟਾ ਜਿਹਾ ਬੱਚਾ ਦਿੱਤਾ। ਚੰਗੀ ਬਰੀਡ ਦਾ, ਚੰਗੇ ਸੀਮਨ ਦਾ। ਮਿਲਿਆ ਕੋਈ ਰਿਕਾਰਡ ਬਈ ਉਹਦਾ?
ਨਹੀਂ, ਰਿਕਾਰਡ ਤਾਂ ਨਹੀਂ ਮਿਲਿਆ ਯਾਰ ਬਾਈ ਕੋਈ ਨਹੀਂ ਯਾਰ ਇਹਦੇ।
ਠੀਕ ਹੈ। ਜੇਰ ਕੰਪਲੀਟ ਪੈ ਗਈ ਆ ਜੀ?
ਹਾਂ, ਜੇਰ ਪੈ ਗਈ, ਵੀਡੀਓ ਬਣਾ ਲਈ ਆਪਾਂ ਜੇਰ ਦੀ।
ਫੁੱਲ ਗਾਰੰਟੀ ਹੈ ਜੀ।
ਹਾਂ, ਫੁੱਲ ਗਾਰੰਟੀ, ਫੁੱਲ ਗਾਰੰਟੀ।
ਕਿੰਨਾ ਕੁ ਕੱਢਿਆ ਜੀ ਇਹਦਾ ਬੌਲਾ?
ਬੋਲਾ ਕੱਢਤਾ ਵੀਰੇ ਇਹਦਾ ਦੋ ਢਾਈ ਕਿਲੋ ਬੱਚੇ ਨੂੰ ਚੰਗਾਤਾ ਕੁਛ।
ਠੀਕ ਆ।
ਹਾਂ
ਤੇ ਬਾਕੀ ਠੰਡੀ ਸੀਲ ਵੀਰੇ ਤੁਹਾਡੇ ਸਾਹਮਣੇ ਆ।
ਹਾਂ ਵੀਰੇ, ਠੰਡੀ ਸੀ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਮੈਂ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨਾ ਗਾ। ਬਾਕੀ ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਵੀਰੇ?
ਦੁੱਧ ਪਿਆ ਦੂ ਬਾਈ ਬਾਈ ਵੀਹ ਬਾਈ ਕਿਲੋ।
ਠੀਕ ਆ। ਤੇ ਆ ਟੈਮਕਣਾ ਜਿਹਾ ਤਾਂ ਵੈਸੇ ਹੀ ਆ ਨਾ, ਇਹ ਆ ਹੀ ਜਾਂਦਾ ਐਚ ਐਫ ਚ ਆਉਂਦਾ ਦੁੱਧ ਵਾਲੇ ਨਗ ਦੇ ਹੀ ਆ ਵੀਰੇ, ਜਿਹੜੇ ਚੰਗੀ ਬਰੀਡ ਦੀਆਂ ਹੁੰਦੀਆਂ ਵਹਿੜਾਂ ਉਹਨਾਂ ਦੇ ਹੀ ਆਉਂਦਾ।
ਹਾਂ, ਇਹਦਾ ਵੈਸੇ ਹੀ ਨਹੀਂ ਚੱਲਦਾ ਚੁਲਦਾ ਬਾਈ। ਹਾਂ, ਇਹ ਤਾਂ ਹਾਂ
ਫਿਟਨੈਸ ਵਾਲਾ ਹਵਾਨਾ ਗਾ ਜੀ, ਮਿਲਕ ਵੇਨ ਚੈੱਕ ਕਰ ਲਓ, ਫੁੱਲ ਫੁੱਲ ਸਟਰੋਂਗ ਆਉਂਦੀ ਆ। ਉੱਨੀ ਵੀਹ ਲੀਟਰ ਦੁੱਧ ਬਾਈ ਦੱਸਦਾ। ਇੱਧਰ ਨੂੰ ਲੈ ਚੱਲਿਓ ਜੀ ਕਿ ਪਿਆ ਜੂਗੀ। ਫਾਇਦਾ ਤੁਹਾਡਾ ਇੱਕ ਹੋਰ ਹੋ ਜਾਣਾ ਬਾਈ, ਮਗਰ ਤੁਹਾਨੂੰ ਬਾਹਲੀ ਟੌਪ ਦੀ ਵੱਛੀ ਮਿਲ ਜਾਣੀ ਆ। ਇੱਕ ਨਗ ਨਾਲ ਇੱਕ ਨਗ ਤੁਹਾਨੂੰ ਜੁੜ ਜਾਣਾ ਜੀ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਆ ਜੀ। ਦੁੱਧ ਤੁਹਾਡੀ ਸੇਵਾ ਸੰਭਾਲਦਾ ਹੁੰਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਬਾਕੀ ਵੀਰੇ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ, ਜਿਹੜਾ ਵੀਰ ਧੂਰਦਾ ਹੁੰਦਾ ਜੀ। ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਹਾਂ ਬਾਈ, ਥਣਾਂ ਦੀ ਓਕੇ ਆ ਜਮਾਂ ਸਾਰਾ ਗਾਰੰਟੀ ਆ।
ਠੀਕ ਹੈ, ਜਾਣੀ ਥੱਲੋਂ ਨਹੀਂ ਬਹਿ ਕੇ ਉੱਠਦਾ ਕੋਈ। ਲੈ ਚੱਲੀ ਵੀਰੇ ਇੱਧਰ ਨੂੰ। ਤੇ ਕਿੰਨਾ ਕੁ ਕੱਢਿਆ ਸੀ ਬਾਈ ਬੋਲਾ ਇਹਦਾ?
ਬੋਲਾ ਵੀਰੇ ਕੱਢਿਆ ਦੋ ਢਾਈ ਕਿਲੋ ਬੱਚੇ ਨੂੰ ਚੰਗਾ ਕੇ।
ਠੀਕ, ਕੁਛ ਬੱਚੇ ਨੂੰ ਚੰਗਾਤਾ ਜੀ।
ਹਾਂ,
ਦੋ ਤੋਂ ਢਾਈ ਕਿਲੋ ਬਾਈ ਦੱਸਦਾ ਕਿ ਬੌਲੇ ਦੀ ਆਪਾਂ ਚਵਾਈ ਕਰਤੀ ਆ, ਕੁਛ ਬੱਚੇ ਨੇ ਪੀ ਲਿਆ। ਬਾਕੀ ਵੀਰੇ ਪਹਿਲੀ ਚਵਾਈ ਹੋਈ ਆ। ਤੇ ਡਿਮਾਂਡ ਵੀਰੇ ਉਹ ਕਰਨੀ ਆ ਜਿਹੜਾ ਹੋ ਜੂ ਮਾੜਾ ਮੋਟਾ ਜੀ।
ਸੱਤਰ ਹਜ਼ਾਰ ਆ ਵੀਰੇ ਦਾ। ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ, ਸੱਤਰ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਈ ਕਹਿੰਦਾ ਵਿੱਚੋਂ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ, ਬੈੜ ਚੰਗੀ ਆ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।